ਮੇਰੇ ਤਾਂ ਮੇਰੇ ਨਾਲ ਤਾਂ ਨਾ ਪਤਾ ਨਹੀਂ ਦੋ ਕੁ ਦਿਨ ਦਾ ਕੀ ਹੋ ਰਿਹਾ ਵਾ। ਪਹਿਲਾਂ ਮੇਰੇ ਦੋ ਫੋਨਾਂ ਦੀ ਸਕਰੀਨ ਟੁੱਟ ਗਈ ਆ, ਹੁਣ ਅੱਜ ਐਸ ਫੋਨ ਦੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿੱਦਾਂ ਤੁਸੀਂ ਸਾਰੇ? ਅਸੀਂ ਉਮੀਦ ਕਰਦੇ ਹਾਂ ਤੁਸੀਂ ਸਾਰੇ ਰਾਜੀ ਖੁਸ਼ੀ ਚੜ੍ਹਦੀ ਕਲਾ ਵਿੱਚ ਹੋਵੋਗੇ। ਅਸੀਂ ਆਈਆਂ ਸੀਗੀਆਂ ਸਕੂਲ ਤੋਂ ਅੱਜ, ਤੇ ਹੁਣ ਤੁਸੀਂ ਕਹੋਗੇ ਕੱਲ੍ਹ ਦੀ ਵੀਡੀਓ ਵਾਲੀ ਡਰੈਸ ਪਾਈ ਹੋਈ ਆ, ਹਨਾ? ਕੀ ਕਰੀਏ, ਜਦੋਂ ਅਸੀਂ ਆਈਆਂ ਉਦੋਂ ਪੈਂਦੀ ਸੀ ਬਾਰਿਸ਼ ਪੈਂਦੀ ਸੀ, ਹਨਾ, ਮੀਂਹ ਆਇਆ ਹੋਇਆ ਸੀਗਾ। ਤੇ ਫਿਰ ਮੈਂ ਡੋਲੀ ਨੂੰ ਕਿਹਾ, ਮੈਂ ਕਿਹਾ ਡੋਲੀ ਛੱਡ ਪਰੇ, ਕੀ ਕੱਪੜੇ ਹਨਾ ਆਪਾਂ ਦੂਜੇ ਪਾਉਣੇ ਨੇ, ਵੀ ਧੋ ਵੀ ਨਹੀਂ ਹੁੰਦੇ ਹੈਗੇ। ਮੈਨੂੰ ਤਾਂ ਸਭ ਤੋਂ ਔਖਾ ਕੰਮ ਲੱਗਦਾ, ਮੈਂ ਤੁਹਾਨੂੰ ਦੱਸਿਆ ਹਨਾ। ਚੱਲ ਮੈਨੂੰ ਇਹ ਸੀਗਾ, ਮੈਂ ਕਿਹਾ ਮੀਂਹ ਕਣੀ ਜਿਹਦਾ ਮੌਸਮ ਆ, ਛੱਡ ਪਰੇ ਡੋਲੀ ਹਨਾ। ਚਾਰ ਵਜੇ ਤੋਂ ਤਿੰਨ ਚਾਰ ਵਜੇ ਤੱਕ ਤਾਂ ਸਕੂਲੋਂ ਆਈਦਾ ਵਾ ਹਨਾ, ਆ ਕੇ ਕੰਮ ਲੈ ਕੇ ਜਾਈਦਾ, ਬਾਅਦ ਚੋਂ ਆਪਣਾ ਪੈਣਾ ਸੌਣਾ ਵੀ ਕਿਤੇ ਕਿੰਨੇ ਕੁ ਗੰਦੇ ਹੁੰਦੇ ਨੇ। ਸਾਰਾ ਦਿਨ ਆਪਾਂ ਪਾ ਕੇ ਕੰਮਕਾਰ ਕਰਦੀ ਰਹੀਏ, ਫਿਰ ਤਾਂ ਆਪਾਂ ਚੱਲ ਹਨਾ ਕਹੀਏ ਵੀ ਭਾਈ ਬਦਲਨੇ ਨੇ। ਤੇ ਤਾਂ ਕਰਕੇ ਅਸੀਂ ਉਹੀ ਕੱਪੜੇ ਪਾ ਲਏ ਤੇ ਮੈਂ ਕਿਹਾ ਚੱਲ ਅੱਜ ਇੱਦਾਂ ਹੀ ਕਰਦੇ ਹਾਂ ਵੀਡੀਓ ਕੰਟੀਨਿਊ ਆਪਾਂ। ਇੱਕ ਤਾਂ ਮੇਰੇ ਨਾਲ ਪਤਾ ਨਹੀਂ ਕੀ ਹੋਣ ਲੱਗਿਆ ਹੋਇਆ ਵਾ, ਮੇਰੇ ਦੋ ਫੋਨ ਖਰਾਬ ਹੋ ਚੁੱਕੇ ਨੇ। ਜਿਹੜਾ ਮੈਂ ਮੰਮਾ ਨੂੰ ਲੈ ਕੇ ਦਿੱਤਾ ਸੀਗਾ, ਉਹਦੇ ਨਾਲ ਵੀਡੀਓ ਬਣਾਉਂਦੀ ਸੀ, ਉਹਦੀ ਵੀ ਸਕਰੀਨ ਟੁੱਟ ਗਈ, ਟੱਚ ਵੀ ਖਰਾਬ ਹੋ ਗਿਆ, ਸਭ ਕੁਛ ਉਹਦਾ ਤਾਂ ਵਿਚਾਰੇ ਦਾ ਸੱਤਿਆਨਾਸ਼ ਹੋਇਆ ਪਿਆ ਵਾ ਨਵੇਂ ਫੋਨ ਦਾ। ਉੱਧਰੋਂ ਜਿਹੜਾ ਡੋਲੀ ਦਾ ਫੋਨ ਆ, ਕੱਲ੍ਹ ਪਰਸੋਂ ਉਹ ਡਿੱਗ ਗਿਆ ਵਾ ਆਫਿਸ 'ਚ ਉੱਥੇ ਸਕੂਲ, ਹਾਏ ਹਾਏ ਉਹਦੀ ਸਾਰੀ ਸਕਰੀਨ ਬਲੈਕ, ਮਤਲਬ ਹਾਫ ਉਹਦੀ ਬਲੈਕ ਹੋਈ ਪਈ ਆ, ਉਹਦਾ ਕੁਛ ਨਹੀਂ ਬਣ ਰਿਹਾ ਹੈਗਾ। ਹੁਣ ਜਾਨੀ ਇੱਕ ਅੱਧੇ ਦਿਨ 'ਚ ਜਾ ਕੇ ਠੀਕ ਕਰਵਾ ਕੇ ਲੈ ਕੇ ਆਉਂਗੀ ਦੋਨਾਂ ਦੀ ਹੋਈ। ਅੱਜ ਆਹ ਫੋਨ ਦਾ ਪਤਾ ਨਹੀਂ, ਕੱਲ੍ਹ ਸ਼ਾਮ ਦਾ ਆਹ ਤੀਜੀ ਵਾਰੀ ਅੱਜ ਡਿੱਗਿਆ ਵਾ ਇਹ, ਵੀ ਮਤਲਬ ਬਚ ਗਿਆ, ਮੇਰੇ ਹੱਥਾਂ 'ਚ ਹੀ ਆ ਗਿਆ। ਮੈਂ ਕਿਹਾ ਪਤਾ ਨਹੀਂ ਸਾਡੀਆਂ ਚੀਜ਼ਾਂ ਨੂੰ ਹੀ ਨਜ਼ਰ ਲੱਗ ਗਈ ਆ ਸੱਚੀ। ਗੈਸ ਚੁੱਲ੍ਹਾ ਬਾਹਰ ਹੀ ਕੱਢ ਲੈਂਦੇ ਆ ਹਨਾ।
ਹਾਂਜੀ ਹਾਂਜੀ ਹਾਂਜੀ।
ਲੋ ਡੋਲੀ ਆ ਗਈ ਕੁੰਡੀ ਸੋਟਾ ਲੈ ਕੇ। ਅੱਜ ਮੈਂ ਬਣਾਉਣ ਲੱਗੀ ਆ ਹਨਾ ਮੰਮਾ ਵਾਸਤੇ ਚਟਣੀ, ਦੋ ਤਿੰਨ ਦਿਨ ਦੇ ਕਹੀ ਜਾਂਦੇ ਨੇ, ਤੇ ਫਿਰ ਰੋਟੀ ਜੀ ਖਾ ਲੈਂਦੇ ਆ ਇਹਦੇ ਨਾਲ ਹਨਾ।
ਉਹਨੂੰ ਢੱਕ ਦੇਵਾਂ ਕਿਸੇ ਢੱਕਣ ਨਾਲ?
ਹਾਂ, ਕਿਹਨੂੰ ਧੋ ਲਿਆ ਈ?
ਕੁੰਡੀ ਸੋਟੇ ਨੂੰ ਧੋ ਕੇ, ਨਹੀਂ, ਧੋ ਕੇ ਢੱਕ ਦਿੰਦੀ ਹਾਂ।
ਹਾਂ, ਧੋ ਕੇ ਢੱਕ ਲਾ, ਧੋ ਕੇ ਢੱਕ ਲਾ। ਇੱਕ ਨਾ ਮੈਂ ਤੁਹਾਨੂੰ ਗੱਲ ਦੱਸਦੀ ਆ, ਆਹ ਦੇਖਿਓ, ਮੈਂ ਨਾ ਪੁਦੀਨਾ ਦੇਖੋ, ਮੈਂ ਤੁਹਾਨੂੰ ਇਹ ਟ੍ਰਿਕ ਦੱਸਦੀ ਆ। ਜਿਵੇਂ ਨਾ ਹੁਣ ਕਈ ਵਾਰੀ ਆਪਾਂ ਕਿਸੇ ਕਿਤੋਂ ਲੈਂਦੇ ਆ, ਜਿਵੇਂ ਕਿਸੇ ਦੇ ਬੀਜਿਆ ਹੁੰਦਾ, ਵੱਢਿਆ ਆਪਾਂ ਨਹੀਂ ਵੀ ਬੀਜਿਆ ਹੁੰਦਾ, ਤੇ ਜੇ ਪੁਦੀਨੇ ਨੂੰ ਤੁਸੀਂ ਜ਼ਿਆਦਾ ਟਾਈਮ ਲਈ ਸਟੋਰ ਕਰਨਾ ਵੀ ਫਰੈਸ਼ ਰਹੇ। ਹੁਣ ਤੁਹਾਨੂੰ ਪਤਾ ਇਹਦੀ ਬਰਫ਼ ਜੰਮੀ ਹੋਈ ਆ ਇੱਦਾਂ, ਇਹਨੂੰ ਮੇਰੇ ਕੋਲੇ ਘੱਟੋ ਘੱਟ ਦਸ ਦਿਨ ਹੋ ਗਏ ਹੋਣੇ ਨੇ ਆਪਣੇ ਕੋਲੇ ਹਨਾ, ਦਸ ਦਿਨ ਹੋ ਗਏ ਨੇ।
ਹਾਂਜੀ।
ਅੱਜ ਕੁੱਟਦੇ ਆ ਚਟਨੀ, ਕੱਲ੍ਹ ਫਿਰ ਉਧਰ ਮਾਮੀ ਜੀ ਜਾਨੂੰ ਥੋੜ੍ਹਾ ਮੋਟਾ ਤੋੜ ਤੋੜ ਕੇ ਜਿਹੜਾ ਵਾ ਉਹ ਚਟਨੀ ਕੁੱਟ ਲੈਂਦੇ ਨੇ, ਜਾਂ ਫਿਰ ਅਸੀਂ ਕਈ ਵਾਰੀ ਕੋਈ ਡਰਿੰਕ ਬਣਾਉਣੀ ਹੁੰਦੀ ਆ ਦੋਨਾਂ ਜਣੀਆਂ ਨੇ ਨਾ, ਕੋਈ ਆਪਣੀ ਜਿਵੇਂ ਸਕੰਜਵੀ ਵਗੈਰਾ ਵੀ ਆਪਾਂ ਜੇ ਬਣਾਈਏ, ਮੈਂ ਉਹ 'ਚ ਵੀ ਥੋੜ੍ਹਾ ਜਿਹਾ ਪਾ ਲੈਂਦੀ ਹੁੰਦੀ ਆ ਪੱਤੇ ਕੁ ਦੋ ਕੁ ਪੱਤੇ। ਅਤੇ ਇੱਕ ਮੈਂ ਡਰਿੰਕ ਬਣਾਉਣੀ ਹੁੰਦੀ ਆ, ਤੁਹਾਨੂੰ ਜ਼ਰੂਰ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ, ਜਿਵੇਂ ਰਿਫਰੈਸ਼ਿੰਗ ਡਰਿੰਕ ਹੁੰਦੀ ਆ ਜਿਹੜੀ ਹੈ ਨਾ।
ਤੇ ਮੈਂ ਨਾ ਮਤਲਬ ਤੁਸੀਂ ਇਹਨੂੰ ਇੱਕ ਜਿਵੇਂ ਕੱਚ ਦੇ ਕਿਸੇ ਵੀ ਗਲਾਸ ਦੇ ਵਿੱਚ ਪਾ ਕੇ, ਕੱਚ ਦੇ ਭਾਂਡੇ 'ਚ ਥੋੜ੍ਹਾ ਜਿਹਾ ਵਿੱਚ ਪਾਣੀ ਪਾ ਦੇਣਾ ਵਾ, ਪਾ ਕੇ ਬਸ ਇਹਨੂੰ ਫਰਿੱਜ 'ਚ ਰੱਖ ਦਿਓ, ਬਿਲਕੁਲ ਖਰਾਬ ਨਹੀਂ ਹੁੰਦਾ। ਹੁਣ ਤਾਂ ਫਿਰ ਦੋ ਕੁ ਦਿਨ ਦੇ ਮੌਸਮ ਜਿਹਾ ਠੀਕ ਕਰਕੇ ਠੰਡਾ ਨੇ, ਨਹੀਂ ਤਾਂ ਇੰਨਾ ਸੇਕ ਗਰਮੀ ਪਈ ਆ, ਕੁਛ ਨਹੀਂ ਹੋਇਆ ਇਹਨੂੰ, ਉਵੇਂ ਦੇ ਉਵੇਂ ਪੱਤੀਆਂ ਪਈਆਂ ਨੇ, ਐਨ ਫਰੈਸ਼ ਉਵੇਂ ਸਮੈਲ ਆ ਰਹੀ ਹੈ ਇਹਦੀ, ਹੈ ਨਾ। ਤੇ ਮੈਂ ਕਿਹਾ ਅੱਜ ਡੋਲੀ ਅੱਜ ਇਹਨੂੰ ਯੂਜ਼ ਕਰ ਲਈਏ। ਤੇ ਅੱਜ ਆਪਾਂ ਬਣਾਵਾਂਗੇ ਚਟਨੀ, ਜਿਹੜੀ ਬਣਾਉਣੀ ਆ ਮੈਂ, ਉਹ ਬਣਾਉਣੀ ਆ ਮੈਂ। ਡੋਲੀ ਤੂੰ ਵਾਈਟ ਲਿਫਾਫੇ 'ਚ ਕੱਢ ਕੇ ਰੱਖਤੀਆਂ ਸੀਗੀਆਂ ਇਹ, ਤੇ ਫਿਰ ਦੂਜਾ ਮੈਂਗੋ ਕਿੱਥੇ ਗਿਆ?
ਹਾਂਜੀ। ਦੂਜਾ ਮੈਂਗੋ ਬੈਗ ਲਿਫਾਫੇ ਦੇ ਵਿੱਚ ਉੱਪਰ ਹੀ ਪਿਆ ਵਾ ਉੱਥੇ।
ਸ਼ੇਕ ਪੀ ਲੈਂਦੇ ਆ ਯਾਰ ਬਣਾ ਕੇ।
ਹਾਂਜੀ।
ਅੰਬੀਆਂ ਦੀ ਚਟਣੀ ਅੱਜ ਮੈਂ ਬਣਾਉਂਗੀ, ਅੰਬੀਆਂ ਦੀ ਚਟਣੀ ਮੇਰੇ ਮੰਮਾ ਦੀ ਬਹੁਤ ਫੇਵਰੇਟ ਹੈ। ਅੰਬੀਆਂ ਦੀ ਚਟਣੀ ਬਣਾਵਾਂਗੇ ਅੱਜ ਆਪਾਂ, ਠੀਕ ਹੈ। ਚਲੋ ਜੀ, ਵੈਸੇ ਤਾਂ ਮੈਨੂੰ ਲੱਗਦਾ ਮੇਰੇ ਸ਼ਾਰਟ 'ਚ ਹੈਗੀ ਹੈ ਇਹ ਮੇਰੇ ਚੈਨਲ ਤੇ ਵੀਡੀਓ, ਪਰ ਅੱਜ ਆਪਾਂ ਲੌਂਗ ਵੀਡੀਓ ਦੇ ਵਿੱਚ ਲੈਂਦੇ ਆ। ਬਸ ਆ ਕੇ ਆਪਣਾ ਰੋਟੀ ਪਾਣੀ ਖਾ ਕੇ ਰੈਸਟ ਕਰਕੇ ਅਸੀਂ ਆਈਆਂ ਇੱਧਰ। ਮੈਂ ਕਿਹਾ ਚੱਲ ਆ ਜਾ ਡੋਲੀ, ਹੁਣ ਆਪਾਂ ਆਪਣੇ ਕੰਮ ਕਾਰ ਕਰਦੇ ਆ ਤੇ ਵੀਡੀਓ ਕਰਦੇ ਆ ਕੰਟੀਨਿਊ। ਕਮਰੇ 'ਚ ਜਿਹੜੀਆਂ ਜਨਾਨੀਆਂ ਖੜ ਜਾਂਦੀਆਂ ਨੇ ਸਾਹਮਣੇ, ਪਹਿਲਾਂ ਤਾਂ ਮੈਂ ਇਹਨਾਂ ਨੂੰ ਪੁੱਛਿਆ ਵੀ ਚੁਗਲੀ ਚਾਚੀ ਤੁਹਾਨੂੰ ਵਿਹਲੀਆਂ ਨੂੰ ਕੋਈ ਕੰਮ ਨਹੀਂ ਹੈਗਾ?
ਹਾਂਜੀ।
ਬਹੁਤ ਯਾਰ ਔਕਵਰਡ ਜਿਹਾ ਫੀਲ ਹੁੰਦਾ ਐਵੇਂ ਸੱਚੀ। ਮੇਰੀ ਕਿਸੇ ਦਿਨ, ਮੈਂ ਤੈਨੂੰ ਦੱਸਾਂ ਵੀ ਮੇਰਾ ਕਿਸੇ ਦਿਨ ਦੰਗਾ ਲੱਗ ਜਾਣਾ ਇਹਨਾਂ ਨਾਲ।
ਹਾਂ।
ਆਹ ਵਿਹਲੀ ਹੋ ਤੁਸੀਂ, ਮੈਂ ਵਿਹੜਾ ਵਿਹੜਾ ਸੁੰਭਰਨ ਲਾ ਲੈਣੀਆਂ ਨੇ ਉਰੇ।
ਅਗਰ ਮੇਰੇ ਮਾਈਂਡ 'ਚ ਹੱਦ ਹੁੰਦੀ ਹੈ ਯਾਰ।
ਥੋੜ੍ਹੇ ਦਿਨਾਂ ਦਾ ਸਾਡਾ ਪਤਾ ਕੀ ਹੋ ਰਿਹਾ ਵਾ, ਜੇ ਡੋਲੀ ਦੇ ਮਾਈਂਡ 'ਚ ਗੱਲ ਹੁੰਦੀ ਆ ਮੈਂ ਬੋਲ ਕੇ ਕਹਿ ਦਿੰਦੀ ਆ, ਜੇ ਮੇਰੇ ਮਾਈਂਡ 'ਚ ਹੁੰਦੀ ਆ ਡੋਲੀ ਬੋਲ ਕੇ ਕਹਿ ਦਿੰਦੀ ਆ, ਹਨਾ। ਤਾਂ ਹੀ ਤਾਂ ਫਿਰ ਭੈਣਾਂ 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 ਪਿਆਰ, you know, ਹੈ ਨਾ, ਮਾਵਾਂ ਧੀਆਂ, ਹੈ ਨਾ।
ਮਾਮਾ ਧੀਆਂ। ਮਾਮਾ ਧੀਆਂ ਵੀ ਲਾਈਆਂ।
ਹਾਏ ਸਾਡਾ ਤਾਂ ਫੋਨ ਭਾਈ, ਮੈਨੂੰ ਤਾਂ ਮੇਰੇ ਫੋਨ ਦਾ ਇੰਨਾ ਫਿਕਰ ਲੱਗਿਆ ਪਿਆ, ਤੁਹਾਨੂੰ ਨਹੀਂ ਪਤਾ ਮੈਂ ਕੀ ਦੱਸਾਂ। ਇਕਲੌਤਾ ਇੱਕ ਫੋਨ ਰਹਿ ਗਿਆ ਬਸ, ਆਹ ਲਾਸ਼ ਵਾਂਗੂ ਵਿਚਾਰੇ ਦੋ ਟੰਗੇ ਪਏ ਨੇ ਸਾਡੇ ਬੈੱਡ ਤੇ, ਹੋਰ ਬਿਮਾਰ ਪਏ ਨੇ ਵਿਚਾਰੇ। ਆ ਡਾਲੀ ਵਾਲਾ ਤਾਂ ਵੈਂਟੀਲੇਟਰ ਤੇ ਇੱਕ ਤਾਂ ਖਤਮ ਹੋ ਚੁੱਕਿਆ, ਉਹਦਾ ਤਾਂ ਵੈਂਟੀਲੇਟਰ ਵੀ ਲਾਤਾ, ਉਹਦਾ ਗਿਆ ਵਿਚਾਰਾ ਬਲੈਕ ਫੋਨ ਨਵਾਂ ਜਿਹੜਾ। ਮੇਰੀ ਮਾਂ ਨੂੰ ਤਾਂ ਪੁਰਾਣੇ ਫੋਨ 'ਚ ਪਾਠ ਲਾ ਲਾ ਕੇ ਦਿੰਦੇ ਹਾਂ ਹੁਣ ਅਸੀਂ, ਹੈ ਨਾ। ਉਹ ਵੀ ਕਹਿ ਲਓ ਵੀ ਰਿਕਾ ਉਹ 'ਚ ਰਿਕਾਰਡ ਕਰਕੇ ਰੱਖੇ ਨੇ, ਸਕਰੀਨ ਤਾਂ ਨਹੀਂ ਦਿਖਦੀ ਉਹਦੀ ਵੀ, ਬਟ ਇਹ ਆ ਵੀ ਜਾਣੀ ਸੁਣ ਜਾਂਦਾ ਵਾ, ਹੈ ਨਾ। ਹਾਏ ਮਤਲਬ ਜੇ ਮੱਧਮ ਜਿਹੀ ਸਕਰੀਨ ਆ ਜਾਂਦੀ ਆ ਉਹਦੇ ਵਿੱਚ, ਥੋੜ੍ਹਾ ਮੋਟਾ ਚੱਲ ਜਾਂਦਾ, ਕੁੱਟਿਆ ਮਾਰਿਆ ਜਿਹਾ। ਉਹ ਚਲੋ ਹੁਣ ਜਾਊਂਗੀ, ਦੇਖਦੇ ਆ ਇੱਕ ਅੱਧੇ ਦਿਨ 'ਚ ਜਾ ਕੇ ਨਾ ਫਿਰ ਫੋਨ ਠੀਕ ਕਰਾ ਕੇ ਲੈ ਕੇ ਆਊਂਗੀ, ਸਕਰੀਨਾਂ ਪਵਾ ਕੇ ਲੈ ਕੇ ਆਊਂਗੀ ਦੋਨੋਂ ਫੋਨਸ ਦੀਆਂ। ਚਟਨੀ ਵੀ ਕੁੱਟਣੀ ਆ। ਤੇ ਮੈਂ ਨਾ ਇੱਕ ਤੁਹਾਡੇ ਨਾਲ ਨਾ ਚੀਜ਼ ਸ਼ੇਅਰ ਕਰਨੀ ਆ। ਦੇਖੋ ਬੰਦੇ ਤਾਂ ਕੀ ਕਹਿ ਲਓ ਵੀ ਨਮੂਨੇਦਾਰ ਪੈਦਾ ਹੁੰਦੇ ਸੀ, ਸਬਜ਼ੀਆਂ ਦੇਖੋ ਤੁਸੀਂ, ਸਬਜ਼ੀਆਂ ਕਦੋਂ ਸ਼ਕਲਾਂ ਵਾਲੀਆਂ ਬਈ ਬਣਨ ਲੱਗ ਗਈਆਂ। ਇੱਕ ਦਿਨ ਬਬਲੀ ਨੇ ਨਾ ਮੈਨੂੰ ਆਲੂ ਦੀ ਫੋਟੋ ਭੇਜੀ ਸੀਗੀ ਹਾਰਟ ਸ਼ੇਪ 'ਚ, ਐਗਜ਼ੈਕਟ ਹਾਰਟ ਸ਼ੇਪ 'ਚ। ਮੈਂ ਕੋਸ਼ਿਸ਼ ਕਰੂੰਗੀ, ਸ਼ਾਇਦ ਮੇਰੇ ਕੋਲ ਫੋਟੋ ਹੈਗੀ ਆ, ਮੈਂ ਨਾ ਤੁਹਾਨੂੰ ਲਾਉਂਗੀ ਫੋਟੋ ਆਪਣੀ ਵੀਡੀਓ ਦੇ ਵਿੱਚ ਸਾਈਡ 'ਤੇ, ਠੀਕ ਹੈ। ਆ ਆ ਦੇਖੋ ਤੁਸੀਂ, ਆਹ ਟਮਾਟਰ ਆ, ਸੀ ਲੱਗ ਰਿਹਾ ਥੋੜਾ ਥੋੜਾ ਹਾਰਟ ਸ਼ੇਪ ਦਾ ਇਹ। ਮੈਂ dolly ਨੂੰ ਇਹ ਨਾ ਦੋ ਦਿਨ ਦੀ ਫਿਰਦੀ ਆ dolly ਇਹਨੂੰ ਵੱਢਣ ਨੂੰ। ਮੈਂ ਕਿਹਾ dolly ਕੱਟਣਾ ਨਹੀਂ ਇਹਨੂੰ, ਨਾ ਨਾ, ਇਹਨੂੰ ਤਾਂ ਮੈਂ ਵੀਡੀਓ 'ਚ ਦਿਖਾਉਣਾ ਆ ਵੀ ਤੁਸੀਂ ਦੇਖੋ ਸਬਜ਼ੀਆਂ ਦੇ ਰੰਗ ਢੰਗ, ਇਹਨਾਂ 'ਚ ਵੀ ਇਮੋਸ਼ਨਸ ਆ ਗਏ। ਤੁਹਾਡੇ ਤੇ ਕੋਈ ਫਾਇਦਾ ਨਹੀਂ ਆ ਇਮੋਸ਼ਨਸ ਲੈਣ ਦੇ ਵਿੱਚ dolly.
ਦੇਖਿਆ ਦੀਦੀ?
ਹਾਂ ਅੰਦਰ ਆ ਜਾ dolly, ਦੇਖੀ?
ਟਮਾਟਰ
ਮੈਂ ਕਿਹਾ dolly, ਮੈਂ dolly ਕੱਟੀ ਨਾ, ਮੈਂ dolly ਨੂੰ ਕਿਹਾ ਹਨਾ, ਦੇਖ ਲੈ ਤੂੰ।
ਦੇਖਿਆ ਜੀ ਟਮਾਟਰ? ਮੈਂ ਕੱਲ ਦੇਖਿਆ ਇਹ ਪੂਰਾ ਹਾਰਟ ਸ਼ੇਪ ਹੈ, ਦੇਖੋ।
ਪਰਸੋਂ ਮਾਮੀ ਜੀ ਦਿਖਾਉਂਦੇ ਸੀ ਮੈਨੂੰ, ਨਾ ਮੈਂ ਮਾਮੀ ਜੀ ਨੂੰ ਕੱਟਣ ਦਿੱਤਾ ਨਾ ਮੈਂ dolly ਨੂੰ। ਮੈਂ ਕਿਹਾ ਰੁਕ ਜਾਓ, ਮੈਨੂੰ ਮੇਰੇ ਵੀਡੀਓ 'ਚ ਦਿਖਾ ਲੈਣ ਦਿਓ, ਦੇਖੋ ਸਹੀ ਤੁਸੀਂ ਸਬਜ਼ੀਆਂ ਦੇ ਰੰਗ ਢੰਗ ਦੇਖੋ, ਵਿੰਗੀਆਂ ਟੇਢੀਆਂ ਬੰਦੇ ਵਰਗੀਆਂ ਇਹ
ਬਿਲਕੁਲ।
ਹਨਾ, ਰੰਗ ਢੰਗ ਦੇਖ ਲਓ ਤੁਸੀਂ,
ਪਰ ਸੋਹਣਾ ਕਿੰਨਾ ਨਾ।
ਸੋਹਣਾ ਕਿੰਨਾ ਆ। ਇੱਕ ਟਮਾਟਰ ਦੇ ਨਾਲ ਦੋ ਦਿਨ ਦੀ ਸਬਜ਼ੀ ਬਣ ਜੂ ਵੈਸੇ ਤਾਂ ਹਨਾ, ਐਡਾ ਵਾ ਇਹ। ਠੀਕ ਹੈ, ਮੈਂ ਕਿਹਾ ਮੈਂ ਤੁਹਾਨੂੰ ਦਿਖਾਵਾਂ।
ਇੰਨਾ ਮੈਂ ਤਾਂ ਕੱਟਣ ਨੂੰ ਜੀ ਨਹੀਂ ਕਰਦਾ ਇਹਨੂੰ।
ਹਾਂ ਨਾ ਕੱਟ, ਨਹੀਂ ਕੱਟਾਂਗੇ, ਰੱਖ ਕੇ ਵੀ ਕੀ ਕਰੇਂਗੀ, ਮੁੜ ਕੇ ਗਲ ਸੜ ਕੇ ਸੁੱਟਣਾ ਹੀ ਆ ਲੋਕਾਂ ਦੇ ਦਿਲਾਂ ਵਾਂਗੂ।
ਸਹੀ ਗੱਲ ਹੈ।
ਚੱਲ ਆ ਜਾ, ਧੋ ਲਈਏ ਸਾਰਾ ਮੇਰਾ ਸੈਟਅਪ।
ਚਲੋ ਚੱਲੀਏ।
ਤੇ ਇੱਥੇ ਲਿਆ ਵਾ ਮੈਂ ਪੁਦੀਨਾ, ਹਰੀਆਂ ਮਿਰਚਾਂ, ਲਸਣ ਤੇ ਅਦਰਕ, ਤੇ ਥੱਲੇ ਆ ਧਨੀਆ, ਤੇ ਹੈਗਾ ਵਾ ਅੰਬੀਆਂ, ਟਮਾਟੋ ਤੇ ਮੇਰੇ ਮਿਰਚ ਮਸਾਲੇ, ਤੇ ਆ ਗੁੜ ਪਿਆ ਵਾ, ਕੁੰਡੀ ਸੋਟਾ ਵੀ ਲੈ ਲਿਆ ਆਪਾਂ, ਤੇ ਆ ਲੈ ਲਈ ਆਪਾਂ ਕੜਾਹੀ, ਸੌਰੀ ਫਰਾਈ ਪੈਨ। ਅੱਜ ਹੁਣ ਆਪਾਂ ਸ਼ੁਰੂ ਕਰਦੇ ਹਾਂ ਸਾਰਾ ਕੁਛ ਸਾਜੋ ਸਮਾਨ ਲੈ ਕੇ ਮੈਂ ਅੱਜ ਫੇਰ ਬੈਠ ਗਈ, ਤੇ ਹੁਣ ਬਣਾਉਂਦੇ ਆਪਾਂ chutney. ਆਜੋ ਜੀ, ਆਜਾ dolly, ਛੇਤੀ ਆਜਾ, ਦਿਨ ਖੜੇ ਖੜੇ ਕੰਮ ਕਰ ਲਈਏ।
ਆ ਗਈ। ਮੇਰੀ ਬੀਟਰੂਟ ਹੋਣ ਲੱਗ ਗਈ ਰੂਪੇ, ਕਿੱਡੀ ਵੱਡੀ ਹੋ ਗਈ ਦੇਖੋ।
ਹਾਂ ਤੇਰੀ ਬੀਟਰੂਟ ਇੱਧਰ ਵੀ ਹੋ ਗਈ ਆ, ਉਹ ਉਧਰਲੇ ਗਮਲੇ 'ਚ ਵੀ ਹੋ ਗਈ ਆ।
ਉਧਰ ਵਾਲੀ ਗਮਲੇ ਤਾਂ ਬਹੁਤ ਜ਼ਿਆਦਾ ਵੱਡੀ ਹੋ ਗਈ, ਉਹ ਤਾਂ ਉਹ ਤਾਂ ਸਟ੍ਰਾਬੇਰੀ ਤੋਂ ਉੱਪਰ ਚਲੀ ਗਈ।
ਹਾਂ ਤੁਹਾਨੂੰ ਅਸੀਂ ਦੱਸਾਂਗੇ ਬਹੁਤ ਸੌਖਾ ਤਰੀਕਾ ਬੀਟਰੂਟ ਦਾ। ਅਸੀਂ ਵੀ ਥੋੜ੍ਹਾ ਜਿਹਾ ਐਤਕੀ ਕਹਿ ਲਓ ਵੀ ਕਰਕੇ ਦੇਖਿਆ ਸੀ ਵੀ ਉੱਗਦੀ ਆ ਕਿ ਨਹੀਂ ਉੱਗਦੀ ਹੈਗੀ ਚੁਕੰਦਰ, ਹੈ ਨਾ। ਆ ਜਾ dolly, ਦਿਨ ਖੜੇ ਖੜੇ ਕਰ ਲਈਏ, ਫਿਰ ਇੱਕਦਮ ਹਨੇਰਾ ਹੋ ਜਾਂਦਾ ਵਾ, ਹੈ ਨਾ, ਫਿਰ ਸਹੀ ਜਿਹਾ ਨਹੀਂ ਆਉਂਦਾ ਫੋਨ 'ਚ ਇਫੈਕਟ, ਹੈ ਨਾ।
ਚਲੋ ਜੀ, ਚਲੋ ਚਲੋ।
ਓਕੇ, ਪਤਾ ਮੈਂ ਬਹੁਤ ਜ਼ਿਆਦਾ ਅਚਾਰ ਅਤੇ ਚਟਣੀਆਂ ਬਣਾਉਂਦੀ ਹਾਂ, ਹੈ ਨਾ, ਅਤੇ ਮੇਰੇ ਚੈਨਲ 'ਤੇ ਵੀਡੀਓਜ਼ ਵੀ ਬਹੁਤ ਨੇ ਚਟਣੀਆਂ ਦੀਆਂ। ਅਤੇ ਜਦੋਂ ਵੀ ਮੈਂ ਪਾਉਣੀ ਨਾ ਕੋਈ ਵੀ chutney ਬਣਾਉਣੀ ਹੈ ਨਾ, ਤਾਂ ਮੈਨੂੰ ਮੋਸਟਲੀ ਕਮੈਂਟ ਆਉਂਦਾ ਹੁੰਦਾ ਸੀ ਵੀ ਇਹਦੀ ਲੌਂਗ ਵੀਡੀਓ ਬਣਾ ਦਿਓ, ਸਮਝ ਨਹੀਂ ਆਈ ਹੈਗੀ, ਅਤੇ ਇਹਦੀ ਲੌਂਗ ਵੀਡੀਓ ਬਣਾ ਦਿਓ, ਹੈ ਨਾ। ਫਿਰ ਮੈਂ ਕਿਹਾ ਚੱਲ ਅੱਜ ਆਹ chutney ਪਾਉਣੀ ਆ ਤਾਂ ਹੁਣ ਮੈਂ ਇਹਦੀ ਲੌਂਗ ਵੀਡੀਓ 'ਚ ਹੀ ਲਵਾਂ ਇਹਨੂੰ, ਹੈ ਨਾ, ਕਿਉਂਕਿ ਸ਼ਾਰਟ 'ਚ ਸ਼ਾਇਦ ਮੈਂ ਬਣਾਈ ਹੋਈ ਆ ਇਹ।
ਬਿਲਕੁਲ ਦੂਰੋਂ ਲਿਆ ਦੀ, ਧਿਆਨ ਨਾਲ, ਠੀਕ ਆ।
ਮੇਰਾ ਗੋਡਾ, ਮੇਰਾ ਗੋਡਾ ਤੇ ਮੇਰਾ ਪਿੱਛੋਂ ਹੱਥ ਛੁੱਟੇ ਪਏ। ਦੀਦੀ।
ਫਰਾਈ ਪੈਨ 'ਚ ਪਾ ਕੇ ਰੱਖਤਾ ਵਾ, ਹਨਾ। ਮੈਂ ਨਾ ਟਮਾਟਰਾਂ ਦੇ ਛਿਲਕੇ ਨਹੀਂ ਲਾਉਣੇ ਹੈਗੇ, ਨਹੀਂ ਤਾਂ ਮੈਂ ਅੱਗੇ ਟਮਾਟਰਾਂ ਦੇ ਛਿਲਕੇ ਲਾ ਲੈਂਦੀ ਹਾਂ, ਪਰ ਅੱਜ ਮੈਂ ਲਾਉਣੇ ਨਹੀਂ ਹੈਗੇ, ਅੱਜ ਇੱਦਾਂ ਹੀ ਬਣਾਵਾਂਗੇ।
ਹਾਂਜੀ, ਟਮਾਟੇ ਕਹਿੰਦੇ ਨੇ, ਟਮਾਟੇ।
ਕੋਈ ਟਮਾਟੇ ਕਹਿੰਦਾ, ਕੋਈ ਟਮਾਟਰ ਕਹਿੰਦਾ ਵਾ।
ਟਮਾਟੇ, ਅਦਕਰ।
ਅਦਰਕ ਨਹੀਂ, ਅਦਰਕ ਤਾਂ ਜਿਹਨੂੰ ਅਦਰਕ ਨਹੀਂ ਕਹਿਣਾ ਹੁੰਦਾ।
ਅਦਕਰ, ਕਿਉਂਕਿ ਨਾ ਕੱਲ ਨਾ ਕੱਲ ਨਾ ਉਹ ਹਾਂ ਹਾਂਜੀ, ਧਿਆਨ ਨਾਲ ਦੀ, ਕੱਲ ਨਾ ਖੋਕਾ ਦੇਣ ਵਾਲਾ।
ਕਰਦ ਵੱਜ ਗਈ ਕੁੜੀਏ। ਟਮਾਟਰਾਂ ਦੇ ਮੈਂ ਛਿਲਕੇ ਨਹੀਂ ਲਾਉਣੇ ਹੈਗੇ ਹੁਣ, ਜਦੋਂ ਉਹਦੇ ਵਿੱਚ ਫਰਾਈ ਹੋ ਗਏ ਨਾ, ਉਹ ਨਹੀਂ ਲਾਉਣੇ ਹੈਗੇ, ਇੱਦਾਂ ਹੀ ਕੁੱਟ ਦੇਣੇ ਨੇ ਮੈਂ।
ਹਾਂਜੀ।
ਤੂੰ ਦੇਖੀ ਤਾਂ ਸਹੀ ਤੂੰ।
ਬਿਲਕੁਲ।
ਗ੍ਰਾਈਂਡਰ ਤੇ ਸੋਹਣੀ ਤਾਂ ਮੈਂ ਚਟਨੀ ਕੁੱਟ ਦੇਣੀ ਆ ਕੁੰਡੀ ਸੋਟੇ ਨਾਲ।
ਹਾਂਜੀ।
ਬਈ ਕੁੰਡੀ ਸੋਟੇ ਦੀ ਚਟਨੀ ਦਾ ਜੋ ਸਵਾਦ ਆ ਨਾ, ਉਹ ਕਿਸੇ ਚੀਜ਼ 'ਚ ਨਹੀਂ ਗਾ।
ਕਿਸੇ 'ਚ ਵੀ ਨਹੀਂ ਹੈਗਾ। ਲੋਕੀ ਕਹਿੰਦੇ ਨੇ ਨਾ, ਲੋਕ ਕਹਿੰਦੇ ਕਿ ਗ੍ਰਾਈਂਡਰ ਆਹ ਚੂਜ਼ ਕਰ ਲਓ, ਉਹ ਚੂਜ਼ ਕਰ ਲਓ, ਆਹ ਵਧੀਆ, ਉਹ ਵਧੀਆ।
ਸਿਲਵੱਟਾ ਉਹ ਜਿਹਦੇ ਨਾਲ ਐਂ ਕਰਕੇ ਕਰਦੇ ਹੁੰਦੇ ਆ ਨਾ, ਬਣ ਜਾਂਦੀਆਂ ਨੇ ਚੀਜ਼ਾਂ, ਬਟ ਯਾਰ ਜਿਹੜਾ ਇਹ ਨੈਚੁਰਲ ਚੀਜ਼ਾਂ ਦੇ ਜਿਹੜੇ ਇਹਨਾਂ ਦੇ ਵਿਚਲੇ ਆਇਲ ਨੇ ਜਾਂ ਇਹਨਾਂ ਦਾ ਟੇਸਟ ਆ, ਉਹ ਥੋੜ੍ਹਾ ਮਿਲਦਾ।
ਨਹੀਂ, ਕਹਿੰਦੇ ਆ ਨਾ, ਗੈਸ ਦੀ ਚਾਹ ਤੇ ਤੌੜੀ, ਸੌਰੀ, ਆਹ ਚੁੱਲ੍ਹੇ ਦੀ ਚਾਹ
ਆਇਆ ਤਾਂ ਡਿਫਰੈਂਸ ਤਾਂ ਹੈਗਾ ਹੀ ਆ।
ਡਿਫਰੈਂਸ।
ਹਾਂ, ਡਿਫਰੈਂਸ ਤਾਂ ਹੈਗਾ ਹੀ ਆ। ਠੀਕ ਹੈ ਜੀ, ਹੁਣ ਮੈਂ ਸਾਰਾ ਰਲ ਗੱਡ ਕਰ ਦੇਣਾ ਤੇ ਸਾਹਮਣੇ ਦਿਖਾਤਾ ਮੈਂ ਤੁਹਾਨੂੰ।
ਅੱਜ ਦੀ ਸਵੇਰੇ ਇੱਕ ਹੋਕਾ ਦੇਣ ਵਾਲਾ,
ਹੁਣ ਆ ਜਾਓ, ਸਾਰੀਆਂ ਚੀਜ਼ਾਂ ਵਿੱਚ ਪਾ ਲਈਏ।
ਅੱਜ ਹੋਕਾ ਦੇਣ ਵਾਲਾ ਫਿਰਦਾ ਸੀਗਾ, ਉਹ ਬੋਲਦਾ ਸੀਗਾ, ਟਮਾਟਰ ਲੈ ਲਓ, ਅਦਰਕ ਲੈ ਲਓ।
ਆ ਜਾ ਡੋਲੀ, ਆ ਫੜੀ।
ਹਾਂਜੀ।
ਮੈਂ ਨਾ ਪਤਾ ਜਦ ਤੱਕ ਮੈਂ ਕਿਹਾ ਮੈਂ ਪੁਦੀਨਾ ਤੇ ਧਨੀਆ ਸਾਰਾ ਕੁਛ ਕੁੱਟ ਲਵਾਂ, ਜਿੰਨੀ ਦੇਰ ਤੱਕ ਮੇਰਾ ਉਹ ਚੀਜ਼ ਸਾਰੀ ਜਿਹੜੀ ਆ ਫਰਾਈ ਹੋ ਰਹੀ ਆ, ਹਨਾ, ਤੇ ਅੰਬੀਆਂ, ਟਮਾਟਰ, ਲਸਣ, ਅਦਰਕ ਤੇ ਹਰੀਆਂ ਮਿਰਚਾਂ, ਉਨੀ ਦੇਰ ਮੈਂ ਕਿਹਾ ਚੱਲ ਮੈਂ ਇਹਨਾਂ ਨੂੰ ਕੁੱਟ ਕੇ ਰੱਖ ਲਵਾਂ।
ਹੂੰ।
ਹੁਣ ਤੁਸੀਂ ਇਹ ਦੇਖ ਲਿਓ, ਹੁਣ ਤੋਂ ਮੇਰੀ ਡੋਲੀ ਨੇ ਸ਼ੁਰੂ ਹੋ ਜਾਣਾ ਵਾ, ਸਾਰੇ ਸਪੈਚੂਲੇ, ਸਾਰਾ ਕੁੰਡੀ ਸੋਟਾ, ਸਭ ਕੁਝ ਇਹਨੇ ਅੰਡ ਛੱਟ ਦੇਣਾ ਇਹਨੇ।
ਹੁਣੇ ਹੁਣੇ ਮੈਂ ਸਪੈਸ਼ਲ ਚੱਟ ਕੇ ਹਟੀ ਹਾਂ। ਉਹ ਦਿਨ ਟੇਸਟ ਸੀ, ਕਹਿੰਦਾ ਟੇਸਟ ਕਰੀ, ਉਹ ਇੰਨਾ ਸਵਾਦ ਸੀਗਾ ਯਾਰ।
ਮੈਂ ਕਹਿੰਦੀ ਪੁਦੀਨਾ ਹੋਰ ਪਾ ਲਈਏ ਕਿ ਰਹਿਣ ਦੀਏ?
ਹਾਂਜੀ, ਥੋੜਾ ਜਿਹਾ।
ਹੈਂ?
ਬਾਕੀ ਪਤਾ ਨਹੀਂ ਭਾਈ, ਤੁਹਾਨੂੰ ਪਤਾ। ਤੁਸੀਂ ਦੱਸੋ।
ਮੈਂ ਉਹ ਵੀ ਚਟਨੀ ਬਣਾਉਣੀ ਹੁੰਦੀ ਆ ਜਿਹੜੀ ਸਿੱਧਾ ਬਸ ਪੁਦੀਨਾ ਪਾ ਕੇ ਤੇ ਉਹਦੇ ਵਿੱਚ ਇੱਕ ਅੰਬੀ ਪਾ ਕੇ, ਵਿੱਚ ਗੁੜ ਪਾ ਕੇ, ਉਹ ਵੀ ਬਹੁਤ ਟੇਸਟੀ ਬਣਦੀ ਹੈ। ਉਹ ਵੀ ਬਣਾਵਾਂਗੀ ਇਸ ਦਿਨ।
ਹੂੰ।
ਹੁਣ ਤਾਂ ਚਟਨੀ ਹੈ ਤੇ ਚਟਨੀ ਹੀ ਬਣਨੀ ਹੈ।
ਆਮ ਪੰਨਾ।
ਆਹ ਪੰਨਾ, ਹਾਏ,
ਖਾਓ।
ਇਹ ਵੀ ਕੁੱਟ ਲਏ ਸੀਗੇ ਮੈਂ। ਮੈਂ ਤਾਂ ਛਿਲਕੇ ਵੀ ਵਿੱਚੇ ਪਾ ਲਏ ਸੀਗੇ, ਕਿਉਂਕਿ ਅੱਗੇ ਮੈਂ ਲਾਉਂਦੀ ਨਹੀਂ ਹੁੰਦੀ। ਨਹੀਂ ਤਾਂ ਜਿਹੜੀ ਫਰਾਈ ਕਰਨ ਵਾਲੀ ਨਾਲ ਹੀ ਆਪਾਂ ਖਾਸਾ ਪਾ ਲੈਣਾ ਧਨੀਆ। ਬਸ ਬੰਦ ਕਰ ਦਿਓ।
ਲੈ ਜੀ।
ਦੇਖਿਆ, ਗ੍ਰਾਈਂਡਰ ਕਰ ਸਕਦਾ ਹੈ ਜੀ ਕਿਤੇ? ਦੇਖ ਲਓ, ਕੁੰਡੀ ਸੋਟੇ 'ਚ ਹੀ ਕਰਤੀ।
ਹੂੰ
ਔਰ ਟੇਸਟ ਵੀ ਦੇਖੋ, ਜੇ ਤਾਂ ਸਵਾਦ ਚੀਜ਼ ਖਾਣੀ ਹੈ ਫਿਰ ਤਾਂ ਮਿਹਨਤ ਕਰਨੀ ਪੈਣੀ ਆ, ਨਹੀਂ ਤਾਂ ਫਾਹਾ ਵੱਢ ਤਾਂ ਫਿਰ ਪੰਜ minute 'ਚ ਇਹ।
ਦੀਦੀ, ਆ ਫਰਾਈ ਪੈਨ ਮੇਰੇ ਲਈ ਰਹਿਣ ਦਿਓ ਪਲੀਜ਼, ਮੈਂ ਚੱਟੂੰਗੀ ਇਹਨੂੰ।
ਹਾਂ, ਇਹ ਓਕੇ।
ਹਾਏ ਹਾਏ, ਮੈਂ ਰੁੱਟ ਲੱਗੀ, ਰੁੱਟ ਜਾਵਾਂ।
ਇੱਕ ਮਿੰਟ ਰੁਕ, ਪਹਿਲਾਂ ਆਪਾਂ ਇਹ 'ਚ ਪਾ ਕੇ ਰੱਖ ਦਈਏ। ਹੁਣ
ਪਰ ਕਿੱਥੇ ਰੱਖਣੀ ਆ?
ਹੁਣ ਇਹਨੂੰ ਆਪਾਂ ਫ੍ਰਿਜ 'ਚ ਰੱਖ ਦਿੰਦੇ ਹਾਂ ਨਾ ਪਾ ਕੇ, ਠੰਡੀ ਠੰਡੀ ਫਿਰ ਬਹੁਤ ਟੇਸਟੀ ਲੱਗੂਗੀ। ਆ ਜਾ, ਦੇਖ ਲਓ, ਬਿਨਾਂ ਕੁੰਡੀ ਸੋਟੇ ਤੋਂ।
ਕਿੰਨੀ ਸਮੂਥ ਹੈ।
ਮੈਨੂੰ ਤਾਂ ਮੈਨੂੰ ਤਾਂ ਨਾ ਕਈ ਵਾਰੀ ਬਬਲੀ ਪੂਜਾ ਕਹਿੰਦੀਆਂ ਹੁੰਦੀਆਂ ਨੇ ਹਨਾ, ਕਹਿੰਦੀ ਦੀਦੀ ਤੁਸੀਂ ਨਾ ਤੁਸੀਂ ਇਹਦਾ ਕੀ ਕਹਿੰਦੇ ਬਿਜ਼ਨਸ ਕਰ ਲਓ ਇਹਦਾ, ਆਪਾਂ ਤਾਂ ਚਟਨੀ ਸਪਲਾਈ ਕਰਨ ਲੱਗ ਜਾਣੀਆਂ ਨੇ। ਠੀਕ ਹੈ ਡੋਲੀ? ਲਓ ਜੀ, ਚਟਨੀ ਸਾਡੀ ਗਈ ਆ ਬਣ, ਬਹੁਤ ਟੇਸਟੀ ਬਣੀ ਆ। ਬਬਲੀ ਹੁਣੀਆਂ ਕਹਿੰਦੀਆਂ ਹੁੰਦੀਆਂ ਦੀਦੀ ਤੁਸੀਂ ਨਾ ਇਹਨਾਂ ਦਾ ਬਿਜ਼ਨਸ ਕਰਨ ਲੱਗ ਜਾਓ ਅਚਾਰ ਚਟਨੀਆਂ ਦਾ।
ਔਰ ਬਾਕੀ ਬਚਿਆ ਹੋਇਆ ਬਬਲੀ ਦਾ ਜਿਹੜਾ ਕੰਮ ਔਰ ਚਟਨੀ ਸਾਰੇ ਉਹ ਸਾਫ਼ ਕਰੋ ਤੇ ਨਾਲ ਉਹ ਮੈਂ ਕਰੂੰਗੀ।
ਸਾਫ਼ ਕਰਨੇ ਰੋਟੀਆਂ ਨਾਲ ਉਹ ਕਰੂਗੀ ਇਹ। ਬਬਲੀ ਤੂੰ ਅੱਜ ਆਈ ਨਹੀਂ, ਤੂੰ ਤਾਂ ਰਹਿ ਗਈ। ਠੀਕ ਹੈ ਜੀ, ਚਲੋ।
ਟੈਨਸ਼ਨ ਨਾ ਲੈ ਬਬਲੀ, ਮੈਂ ਸਾਰਾ ਚੱਟ ਦੂੰਗੀ। ਮੇਰੇ ਦੋ ਤਿੰਨ ਰੋਟੀ ਦੇ ਰੁਪਏ ਨੇ ਵਿੱਚ ਛੱਡਿਆ ਪਿਆ।
ਗਰਮੀ ਕਿੰਨੀ ਆ। ਕੇ ਜੀ, ਮਿਲਾਂਗੇ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਆਪਣਾ ਖਿਆਲ ਰੱਖਿਓ। ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। Bye bye.